ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਉਹ ਥਾਣਾ ਅਹ, ਠੇਕਾ ਸਾਹਮਣੇ ਉੱਥੇ ਖੜੀ ਹੋਈ, ਡੇਢ ਘੰਟਾ ਹੋ ਗਿਆ ਸੀ, ਕਾਫੀ ਦੇਰ ਹੋ ਗਈ ਸੀ। ਉਹ ਮੁੰਡੇ ਉਹਨਾਂ ਚੋਂ ਨਿਕਲ ਕੇ ਆਇਆ, ਮੁੰਡਾ ਇੱਥੇ ਆ ਗਿਆ ਸਾਹਮਣੇ। ਸਾਹਮਣੇ ਆ ਕੇ ਉਹ ਕਹਿੰਦਾ ਵੀ ਤੁਸੀਂ ਪਾਸੇ ਹਟੋ, ਅਸੀਂ ਵੀ ਸਿਗਰਟਾਂ ਲੈਣੀਆਂ। ਇਹ ਕਹਿੰਦੇ ਯਾਰ ਅਸੀਂ ਲੈ ਰਹੇ ਹਾਂ, ਤੁਸੀਂ ਰੁਕ ਜਾਓ ਦੋ ਮਿੰਟ, ਬਸ ਤੁਸੀਂ ਵੀ ਲੈ ਲਓ ਜੀ। ਬਸ ਇੱਥੋਂ ਗਾਲ ਗਲੋਚੀ ਹੋ ਗਈ ਇਹਨਾਂ ਦੀ। ਗਾਲ ਗਲੋਚੀ ਤੋਂ ਬਾਅਦ ਉਹਨਾਂ ਮੁੰਡਿਆਂ ਨੇ ਫਰੂਟੀ ਵਰਨਾ ਦੀ ਡਿੱਗੀ ਖੋਲੀ, ਉਹਦੇ ਵਿੱਚ ਤੇਜ਼ ਹਥਿਆਰ ਸੀਗੇ, ਮੰਨ ਲਓ ਕਿ ਉਹ ਆ ਕੇ ਵੱਡਾ ਟੁੱਕੀ ਸ਼ੁਰੂ ਕਰ ਜਿਹੜੇ ਨਾਲਲੇ ਬੰਦੇ ਸੀ ਬਾਕੀ ਭੱਜ ਗਏ। ਉਹ ਮੁੰਡੇ ਨੂੰ ਮਾਰ ਕੇ, ਜੋ ਗੁਰਦਾਸ ਸਿੰਘ son of Jagroop Singh ਆ, ਉਹ ਮੁੰਡੇ ਨੂੰ ਮਾਰ ਕੇ ਬਗੜੀ ਹੋਟਲ ਦੇ ਸਾਹਮਣੇ ਸਿੱਟ ਗਿਆ। ਉਸ ਤੋਂ ਬਾਅਦ ਉਹ ਫੇਰ ਦੁਬਾਰਾ ਮੁਕਤਸਰ ਰੋਡ ਨਹੀਂ ਜਾ ਵੜੇ, ਆ ਕੇ ਦੁਬਾਰਾ ਆ ਕੇ ਫੇਰ ਉਹਦੇ ਜੋ ਪੈਸੇ ਸੀ ਜੇਬ ਚੋਂ ਕੱਢ ਕੇ ਉਹ ਲੈ ਕੇ ਫਰਾਰ।
ਮੈਂ ਕੋਲੇ ਕਰ ਲਵਾਂ।
ਤੇ ਅਸੀਂ ਤਾਂ ਇਹ ਕਹਿੰਦੇ ਜੀ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਮੰਨ ਲਓ ਇਨਸਾਫ ਮਿਲਣਾ ਚਾਹੀਦਾ ਜੀ। ਗਰੀਬ ਬੰਦਾ, ਉਹਦੇ ਪੰਜ ਛੇ ਕੁੜੀਆਂ, ਬਸ ਬਣਦੀ ਕਾਰਵਾਈ ਕਰੋ ਜੀ।
ਚਾਰ ਧੀਆਂ ਦਾ ਪਿਓ ਵਿਚਾਰਾ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਨਹੀਂ ਕੀਤੀ, ਪੁਲਿਸ ਸੁਣਾਈ ਨਹੀਂ ਕਰ ਰਹੀ।
ਅੱਛਾ, ਤੇ ਕੋਈ ਸੁਣਵਾਈ
ਕੋਈ ਸੁਣਾਈ ਨਹੀਂ ਕਰ ਰਹੀ। ਅੱਜ ਤਾਂ ਸਿਟੀ ਮਲੋਟ ਕੋਈ ਨਹੀਂ।
ਇੱਥੇ ਧਰਨੇ ਤੇ ਕੋਈ ਪੁਲਿਸ ਦਾ ਮੁਲਾਜ਼ਮ, ਕੋਈ ਅਫਸਰ ਆਇਆ ਤੁਹਾਡੇ ਕੋਲ?
ਮੁਲਾਜ਼ਮ ਆਏ ਸੀ ਰਾਤ ਜਦੋਂ ਲੜਾਈ ਹੋ ਰਹੀ ਸੀ, ਉਦੋਂ ਮੁਲਾਜ਼ਮ ਇੱਥੇ ਖੜੇ ਸੀ ਮੌਕੇ ਤੇ, ਪਰ ਉਹ ਨਹੀਂ ਕੁਝ ਬੋਲੇ, ਉਹ ਵੇਖੀ ਗਏ, ਤਮਾਸ਼ੇ ਦੇਖਦੇ ਰਹੇ।
ਤੇ ਮੁੰਡਾ ਹੁਣ ਕਿੱਥੇ ਆ?
ਹਾਂਜੀ ਸਰ।
ਮੁੰਡਾ ਕਿੱਥੇ ਆ?
ਮੁੰਡਾ ਫਰੀਦਕੋਟ ਰੈਫਰ ਕਰਤਾ ਜੀ, ਕਿਉਂਕਿ ਉਹਨਾਂ ਦੀ ਲੱਤ ਇੱਥੋਂ ਜਮਾਂ ਹੀ ਲੱਥ ਗਈ ਆ, ਲੰਮਕ ਰਹੀ।
ਬਹੁਤ ਹੀ ਜ਼ਿਆਦਾ ਔਖਾ ਜੀ।
ਕਿੰਨੇ ਵੀ ਵੱਜੀ ਹੋਈ ਆ, ਆਹ ਚੀਜ਼ ਵੀ ਟੁੱਟੀ ਹੋਈ ਆ।
ਕਿੰਨੇ ਮੁੰਡੇ ਦੇ ਸੱਟਾਂ ਮਾਰੀਆਂ ਜੀ?
ਮੁੰਡੇ ਦਾ ਚਾਰ ਪੰਜ ਜਣਿਆਂ ਦੇ ਸੱਟਾਂ ਵੱਜੀਆਂ, ਪਰ ਅਸੀਂ ਜਿਹੜਾ ਜ਼ਿਆਦਾ ਸੀਰੀਅਸ ਸੀਗਾ ਮੁੰਡਾ, ਅਸੀਂ ਉਹਨੂੰ ਰੈਫਰ ਕਰਾ ਕੇ ਅਸੀਂ ਉਹਦੇ ਇਲਾਜ ਲਈ ਅਸੀਂ ਮੰਗ ਕਰਦੇ ਹਾਂ ਇਲਾਜ ਹੋ ਜੇ।
ਮੁੰਡੇ ਕਈ ਇੱਥੇ ਹੈਗੇ ਆ,
ਚਲੋ ਵੀ ਉਹਨਾਂ ਨੂੰ ਵਿਚਾਰਿਆਂ ਨੂੰ, ਕੁੜੀਆਂ ਦਾ ਪਿਓ ਆ, ਬਾਕੀ ਬੰਦੇ ਤਾਂ ਚਲੋ ਹੱਥਾਂ ਬਾਹਾਂ ਤੇ ਵੱਜੀਆਂ ਸੱਟਾਂ।
ਇੱਥੇ ਬੁਲਾਓ।
ਬਾਕੀ ਜੋ ਵੀ ਆ ਗੁੰਮਟ ਡੈਰੀ ਵਾਲੇ, ਇਹਨਾਂ ਨੂੰ ਪਤਾ ਸਾਰੀ ਕਹਾਣੀ ਦਾ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਮੰਗ ਬਸ ਇਨਸਾਫ ਮਿਲਣਾ ਚਾਹੀਦਾ।
ਬੰਦੇ ਫੜੇ ਜਾਣ ਜੀ, ਜੋ ਉਹਨਾਂ ਤੇ ਬਣਦੀ ਕਾਰਵਾਈ
ਕਾਰਵਾਈ
ਜੋ ਦੀ ਕਾਰਵਾਈ ਕਰਨ ਔਰ ਇਲਾਜ ਉਹਨਾਂ ਦਾ ਕਰਾਉਣ ਜੀ।
ਉਹਨੂੰ ਇੱਥੇ ਥਾਣਾ ਕਿਹੜਾ ਸਦਰ ਲੱਗਦਾ ਜਾਂ ਸਿਟੀ ਲੱਗਦਾ?
ਲੜਾਈ ਹੋਈ
ਸਿਟੀ ਪੈਂਦਾ ਜੀ।
ਹਾਂ, ਸਿਟੀ ਥਾਣਾ ਲੱਗਦਾ।
ਸਿਟੀ ਲੱਗਦਾ ਜੀ।
ਚਲੋ ਹੁਣ ਅਸੀਂ ਉਹਨਾਂ ਨੂੰ ਵੀ ਫੋਨ ਕਰਕੇ ਪੁੱਛਦੇ ਹਾਂ ਤੇ ਤੁਹਾਡਾ ਇਹ ਮਸਲਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਓਕੇ ਜੀ।
ਕਿਉਂਕਿ ਰੀਜ਼ਨ ਇਹ ਸੀ ਵੀ ਇਹ ਸਦਰ ਚਲੇ ਗਏ, ਉਹਨਾਂ ਨੂੰ ਦੱਸਤਾ ਕਿ ਸਿੱਧੇ ਚਲੇ ਜਾਓ। ਉੱਥੋਂ ਤੱਕ ਟਾਈ ਹੋਣ ਟਾਈ ਅਪ ਹੋਣ ਤੱਕ ਇਹਨਾਂ ਟਾਈਮ ਲੱਗਾ, ਔਰ ਜਿਹੜਾ ਇਹ ਉਹਨਾਂ ਦਾ ਰੁਕਾ ਹੈਗਾ ਉਹ ਵੀ ਸਵੇਰੇ ਆਪਾਂ ਨੂੰ ਉਸ ਤੋਂ ਬਾਅਦ ਆਪਾਂ ਨੂੰ
ਹੁਣ ਉਹ ਜਿਹੜੇ ਬੰਦੇ ਕਹਿ ਰਹੇ ਆ ਜੀ, ਕੋਈ ਹੋ ਗਏ ਟਰੇਸ, ਕੌਣ ਸੀਗੇ ਜੀ ਜਿਹੜੇ?
ਹਾਲੇ ਤਾਂ ਆਪਾਂ ਆ ਕੇ ਖੜੇ ਆ ਜੀ, ਹਾਲੇ ਤਾਂ ਆਪਾਂ ਸ਼ੁਰੂ ਹੀ ਕੀਤਾ ਹੈ।
ਨਹੀਂ, ਕੋਈ ਸੀਸੀਟੀਵੀ ਫੁਟੇਜ?
ਬਿਲਕੁਲ ਹੋਊਗਾ ਜੀ, ਛੇਤੀ ਦੱਸ ਦਾਂਗੇ।
ਇੱਕ ਐ ਨਹੀਂ ਜੀ ਮੈਡਮ, ਮੰਨ ਲਓ ਕਈਆਂ ਨੂੰ ਨਹੀਂ ਪਤਾ ਸੀ ਵੀ ਇਹ ਏਰੀਆ ਸਿਟੀ ਦਾ ਪੈਂਦਾ ਜਾਂ ਸਦਰ ਦਾ।
ਤੇ ਜੇ ਸਦਰ ਚਲੇ ਗਏ ਸੀ ਤਾਂ ਸਦਰ ਪੁਲਿਸ ਨੂੰ ਇਨਫੋਰਮੇਸ਼ਨ ਤੁਹਾਨੂੰ ਦੇ ਦੇਣੀ ਚਾਹੀਦੀ ਸੀ ਫਿਰ ਤੇ।
ਨਹੀਂ ਜੀ, ਇਹ ਉਹਨਾਂ ਦਾ ਡਿਸਟੈਂਸ ਉਹਨਾਂ ਹੀ ਉਹਨਾਂ ਨੇ ਇਹਨਾਂ ਨੂੰ ਪਿੰਡੋਂ ਪੈਂਦਾ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਸੀਗਾ ਕਿ ਇਮੀਡੀਏਟ ਜੇ ਬੰਦਾ ਆਪ ਜਾ ਕੇ ਦੱਸੇ ਤਾਂ ਸ਼ਾਇਦ ਗੱਲ ਜ਼ਿਆਦਾ ਕਲੀਅਰ ਹੋ ਜਾਂਦੀ ਹੈ। ਇਸੇ ਕਰਕੇ ਸ਼ਾਇਦ ਕਮਿਊਨੀਕੇਸ਼ਨ ਗੈਪ ਰਹਿ ਗਿਆ।
ਰਾਤ ਨੂੰ ਕੋਈ ਗਸ਼ਤ ਵਗੈਰਾ ਨਹੀਂ ਹੁੰਦੀ ਜੀ?
ਬਿਲਕੁਲ ਪੈਟਰੋਲਿੰਗ ਹੁੰਦੀ ਹੈ, ਪੀਸੀਆਰ ਵੀ ਹੁੰਦੀ ਹੈ। ਅਸੀਂ ਹੋਰ ਵੀ ਲਿਖ ਕੇ ਭੇਜਿਆ, ਮੈਂ ਵੀ ਪੀਸੀਆਰ ਅਸੀਂ ਵਧਾਵਾਂਗੇ ਵੀ।
ਠੀਕ ਹੈ, ਚਲੋ।